Sahib ਦੇ ਵੋਟਰਾਂ ਦੀ ਪਸੰਦ ਕੌਣ ਹੈ, ਵੱਡਾ ਸਵਾਲੀਆ ਨਿਸ਼ਾਨ। ਅਕਾਲੀ ਦਲ ਦੇ ਵਲਟੋਹਾ ਨੂੰ ਕਿੰਨਾ ਲੋਕਾਂ ਦਾ ਸਮਰਥਨ ਮਿਲਿਆ? ਕਿ ਆਜ਼ਾਦ ਉਮੀਦਵਾਰ Amritpal Singh ਨੂੰ ਹਮਾਇਤ ਲੋਕਾਂ ਦੀ ਮਿਲੀ ਹੈ? ਆ ਸਸਪੈਂਸ ਕੱਲ ਕਲੀਅਰ ਹੋਏਗਾ। ਕਾਂਗਰਸ ਤੇ ਕੁਲਬੀਰ ਜ਼ੀਰਾ ਰੇਸ 'ਚ ਕਿਹੜੇ ਨੰਬਰ ਤੇ ਨੇ? ਆਮ ਆਦਮੀ ਪਾਰਟੀ ਦੇ ਲਾਲਜੀਤ ਸਿੰਘ ਭੁੱਲਰ ਤੇ ਬੀਜੇਪੀ ਦੇ ਮਨਜੀਤ ਮੰਨਾ ਨੂੰ ਲੈ ਕੇ ਕੀ ਰਿਪੋਰਟ ਹੈ? ਸਾਡੇ ਸਹਿਯੋਗੀ ਪਹੁੰਚੇ khadur sahib ਸੀਟ ਤੋਂ, ਵੱਖ-ਵੱਖ ਲੋਕਾਂ ਦੀ ਰਾਏ ਲੈਣ ਦੀ ਕੋਸ਼ਿਸ਼ ਕੀਤੀ ਗਈ, ਪਬਲਿਕ ਓਪੀਨੀਅਨ ਜਾਣਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਜੋ ਫਤਵਾ ਹੈ ਇਸ ਵਾਰ ਲੋਕਾਂ ਨੇ ਕਿਸ ਦੇ ਹੱਕ 'ਚ ਸੁਣਾਇਆ।
ਪਾਰਲੀਮੈਂਟ ਚੋਣਾਂ ਨੂੰ ਲੈ ਕੇ VOTING ਤਾਂ ਹੋ ਗਈ, ਪਰ VOTING ਤੋਂ ਬਾਅਦ ਨਤੀਜੇ ਚਾਰ ਜੂਨ ਨੂੰ ਆਉਣੇ ਨੇ। ਇੱਕ ਤੋਂ ਚਾਰ ਦੇ ਵਿੱਚ ਚਰਚਾ ਲਗਾਤਾਰ ਇਹੀ ਕਿ ਹੁਣ ਵੋਟਾਂ ਕਿਹਨੂੰ ਜ਼ਿਆਦਾ ਪੈ ਗਈਆਂ, ਕਿਹੜਾ ਜਿੱਤ ਰਿਹਾ, ਆਖਿਰ ਕਿੱਥੇ ਕਿਹੜਾ ਬਾਜੀ ਮਾਰੇਗਾ ਤੇ ਕੌਣ ਜਿੱਤ ਰਿਹਾ khadur sahib ਦੇ ਵਿੱਚ। ਇਹ ਜਾਣਨ ਦੇ ਲਈ ਅਸੀਂ ਇਸ ਵੇਲੇ ਸਰਹਾਲੀ ਕਲਾਂ ਦੇ ਵਿੱਚ ਮੌਜੂਦ ਹਾਂ। ਤਾਂ ਸਰਹਾਲੀ ਦੇ ਲੋਕਾਂ ਨੇ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਜਾਂ ਫਿਰ ਇੱਥੋਂ ਦੀ ਹਵਾ ਕਿੱਧਰ ਨੂੰ ਵਗੀ ਆ, ਉਹ ਸਮਝਣ ਦੀ ਕੋਸ਼ਿਸ਼ ਕਰਦੇ ਆ। ਸੱਥ ਦੇ ਵਿੱਚ ਮੌਜੂਦ ਆ ਸਰਹਾਲੀ ਦੇ ਵਿੱਚ ਅਸੀਂ, ਤਾਂ ਇੱਥੇ ਲੋਕਾਂ ਨਾਲ ਗੱਲਬਾਤ ਕਰਾਂਗੇ। ਤੇ ਸਰਦਾਰ ਸਾਹਿਬ ਖੜੇ ਨੇ, ਇੱਧਰੋਂ ਸ਼ੁਰੂ ਕਰਦੇ ਆ। ਸਰਦਾਰ ਸਾਹਿਬ, ਵੋਟਾਂ ਤਾਂ ਪੈ ਗਈਆਂ ਤੇ ਪਰ ਵੋਟਾਂ ਦਾ ਨਤੀਜਾ ਜੇ ਚਾਰ ਨੂੰ ਆਉਣਾ, ਉਹ ਤੋਂ ਪਹਿਲਾਂ ਜਿਹੜੀਆਂ ਗੱਲਾਂ ਬਾਤਾਂ 'ਚ ਕਲੀਅਰ ਹੋਇਆ ਕਿਤੇ ਨਾ ਕਿਤੇ ਵੀ ਕਿਹਨੂੰ ਵੱਧ ਪੈ ਗਈਆਂ।
ਹਾਂਜੀ। ਹਾਂਜੀ। ਹਾਂਜੀ, ਪਰਸੋਂ
ਕੀ ਲੱਗਦਾ ਕਿਹਨੂੰ ਵੱਧ ਪੈ ਗਈਆਂ?
ਪਤਾ ਲੱਗ ਹੀ ਜਾਣਾ।
ਅੱਛਾ, ਪਰ ਆ ਜਿਹੜੀ ਸੱਥ ਦੇ ਵਿੱਚ ਤੁਹਾਡੇ ਗੱਲਾਂ ਬਾਤਾਂ ਚੱਲਦੀਆਂ, ਕਿਹਦੀ ਜ਼ਿਆਦਾ ਚਰਚਾ ਕਿਹਦੀ ਹੈ?
ਮੈਂ ਤੇ ਗੁਰਦੁਆਰੇ ਸਾਹਿਬ ਮੱਥਾ ਮੱਥਾ ਟੇਕ ਕੇ ਆ ਰਿਹਾ ਮੈਂ ਤੇ ਵੈਸੇ ਖੜਾ।
ਵਧੀਆ, ਤੁਸੀਂ ਤਾਂ ਸੱਚੀ ਗੱਲ ਕਰੋ, ਗੁਰਦੁਆਰੇ ਆਏ ਹੋ, ਕਿਹਦੇ ਹੱਕ 'ਚ ਲੱਗਦਾ ਕੰਮ?
ਜੀ ਨਹੀਂ, ਇਸ ਤਰ੍ਹਾਂ ਨਹੀਂ ਪਤਾ ਲੱਗਦਾ, ਫੇਰ ਹੀ ਲੱਗੂਗਾ ਪਤਾ ਬਸ।
ਹੂੰ ਫੇਰ ਹੀ ਲੱਗੂਗਾ। ਚਲੋ ਆ ਵੀਰ ਵੱਲ ਚੱਲਦੇ ਆ। ਵੀਰ, ਇੱਕ ਨੌਜਵਾਨ ਕੀ ਸੋਚਦੇ ਆ ਵੀ ਕਿਹਦੇ ਹੱਕ 'ਚ ਲੋਕ ਜ਼ਿਆਦਾ ਭੁਗਤ ਗਏ?
ਭਾਈ, ਇਸ ਵਕਤ ਸਾਰਿਆਂ ਦੇ ਹੱਕ ਦੇ ਵਿੱਚ ਸਾਰਾ ਕੁਝ ਚੱਲਣ ਦਿਆ ਹੈ।
ਹਾਂ,
ਜ਼ਿਆਦਾਤਰ ਤੇ ਭਾਈ Amritpal Singh ਦੀ ਆਵਾਜ਼ ਆ ਰਹੀ ਹੈ ਜੀ।
ਅੱਛਾ, ਇੱਧਰ ਚੱਲਦੇ ਆ, ਵੀਰ ਹੋਣੀ ਖੜੇ ਨੇ। ਆ ਵੀਰ ਵਾਲੇ ਪਾਸੇ ਆ। ਵੀਰ, ਕੀ ਲੱਗਦਾ ਕਿਹਦੇ ਹੱਕ 'ਚ ਭੁਗਤੇ ਲੋਕ ਜ਼ਿਆਦੇ, ਕਿਹੜਾ ਜਿੱਤਦਾ ਲੱਗਦਾ?
ਅੰਮ੍ਰਿਤਪਾਲ।
ਅੱਛਾ, ਇੱਧਰ ਬਾਪੂ ਜੀ। ਬਾਪੂ ਜੀ, ਵੋਟ ਪਾਈ ਆ, ਕੀ ਲੱਗਦਾ ਕਿਹੜਾ ਜਿੱਤ ਰਿਹਾ?
ਪਾਈ ਆ ਜੀ। ਪਤਾ ਨਹੀਂ, ਪਤਾ ਨਹੀਂ ਆਪਾਂ ਨੂੰ।
ਹੈ ਪਤਾ ਨਹੀਂ। ਆ ਵੀਰ, ਕੀ ਲੱਗਦਾ ਕਿਹੜਾ ਜਿੱਤੂ?
ਜ਼ੋਰ ਤਾਂ ਬਾਈ ਦੋਵਾਂ ਦਾ ਬਹੁਤ ਆ, ਮੋਦੀ ਦਾ ਵੀ ਤੇ ਰਾਹੁਲ ਦਾ ਵੀ।
ਕਿਹਦਾ ਕਿਹਦਾ? ਹਾਂ
ਹੁਣ ਜਾਂ ਤੇ ਕਿਸਮਤ ਕਹਿ ਲਈਏ ਤੇ ਜਾਂ ਹਿੰਮਤ ਕਹਿ ਲਈਏ।
ਹਾਂ, ਇੱਥੇ khadur sahib ਕਿਹੜਾ ਜਿੱਤੂ?
khadur sahib ਦੇ ਅੰਮ੍ਰਿਤਪਾਲ ਦੀ ਆਵਾਜ਼ ਦੱਸਦੇ ਸਾਰੇ।
ਅੱਛਾ, ਇਹ ਤਾਂ ਜਵਾਕ ਹੀ ਆਵਾਜ਼ਾਂ ਮਾਰੀ ਜਾਂਦਾ ਤੈਨੂੰ।
ਹਾਂਜੀ, ਇਹ ਜਵਾਕਾਂ ਨੇ ਪਾਈਆਂ ਨਾ।
ਅੱਛਾ, ਗਾਂਹ ਵਾਲੇ ਪਾਸੇ ਚੱਲਦੇ ਆ, ਵੀਰ ਵਾਲੇ ਪਾਸੇ। ਵੀਰ ਖੜ ਜਾ, ਕੀ ਲੱਗਦਾ ਕਿਹੜਾ ਜਿੱਤ ਰਿਹਾ?
ਨੜਿਨਵੇਂ ਪਰਸੈਂਟ Amritpal, ਨੜਿਨਵੇਂ ਪਰਸੈਂਟ।
ਅੱਛਾ, ਹਾਂ ਬਈ, ਆ ਵੀਰ ਉੱਤੇ ਹੋਣਾ ਮੈਂ, ਖੜ ਜਾ, ਇਹਨੂੰ ਮਾੜਾ ਜਿਹਾ ਮਗਰਲਾ ਝਾਕਦਾ ਨਹੀਂ ਵੀ, ਝਾਕ ਇੱਧਰ ਮਾੜਾ ਜਿਹਾ। ਵੀ ਕੀ ਲੱਗਦਾ ਕਿਹੜਾ ਜਿੱਤ ਰਿਹਾ?
ਇਹ ਨਹੀਂ ਹੋਣਾ
ਉਹ ਤੁਸੀਂ ਪਾਸੇ ਹੋ ਜਾ ਕਰੀ ਹੈਂ?
ਅੰਮ੍ਰਿਤਪਾਲ ਦੀ ਆਵਾਜ਼ ਆਉਂਦੀ ਆ ਜੀ।
ਅੱਛਾ, ਆ ਨਾਲ ਵਾਲੀ ਆਵਾਜ਼ ਸੁਣੀ, ਫਿਰ ਕੀ ਲੱਗਦਾ?
ਅੰਮ੍ਰਿਤਪਾਲ ਦੀ ਆਵਾਜ਼ ਹੀ ਆ।
ਅੱਛਾ, ਇੱਧਰ ਆ ਕਰਾਂ ਦੀ ਅਗਲੇ ਪਾਸੇ ਚੱਲਦੇ ਆ, ਬਾਈ ਹੋਰਾਂ ਵਾਲੇ ਪਾਸੇ। ਬਾਈ ਜੀ, ਕੀ ਲੱਗਦਾ, ਵੋਟਾਂ ਤਾਂ ਪੈ ਗਈਆਂ, ਜ਼ਿਆਦਾ ਗੱਲਾਂ ਬਾਤਾਂ ਕਿਹਦੀਆਂ ਚੱਲ ਰਹੀਆਂ, ਕਿਹੜਾ ਜਿੱਤਿਆ?
ਪਤਾ ਨਹੀਂ, ਇਹ ਗਰਮੀ ਬੜੀ, ਅਸੀਂ ਤਾਂ ਬਾਹਰ ਹੀ ਨਿਕਲਦੇ। ਜਿੱਤਣ ਦਾ ਹੁਣ ਪਤਾ ਲੱਗੇਗਾ ਜੀ ਜਦੋਂ ਹੁਣ ਪਰਸੋਂ ਪਤਾ ਲੱਗੇਗਾ।
ਦੱਸੋ। ਫਿਰ ਵੀ ਫਿਰ ਵੀ ਗੱਲਾਂ ਬਾਤਾਂ ਕੀ ਲੱਗਦੀਆਂ?
ਗੱਲਾਂ ਬਾਤਾਂ ਤੇ ਆ ਏਰੀਆ ਦਾ ਸਭ ਮਾਈਕ ਨੂੰ ਆਂਦੇ ਆ।
ਮਾਈਕ ਕੌਣ ਹੈ? ਖੁੱਲ ਕੇ ਦੱਸੋ ਲੋਕਾਂ ਨੂੰ ਸਾਰਿਆਂ ਨੂੰ ਪਤਾ ਨਹੀਂ।
ਮਾਈਕ Amritpal Singh.
ਅੱਛਾ, ਅੰਮ੍ਰਿਤਪਾਲ। ਇੱਧਰ ਆਓ ਜੀ। ਬਾਈ ਜੀ, ਕੀ ਲੱਗਦਾ, ਕਿਹਦੀ ਹਵਾ ਜ਼ਿਆਦੇ ਆ?
ਭਾਈ ਸਾਹਿਬ, ਇਹ ਲੋਕਤੰਤਰ ਹੈ, ਆਪਣੀ ਮਨ ਮਰਜ਼ੀ ਨਾਲ ਲੋਕਾਂ ਨੇ ਵੋਟ ਪਾਈ ਆ।
ਹਾਂ
ਕੋਈ ਕਿਸੇ ਨੂੰ ਕਹਿ ਨਹੀਂ ਸਕਦਾ ਵੀ ਆਹ ਜਿੱਤੂਗਾ, ਕੋਈ ਨਹੀਂ ਕਿਸੇ ਨੂੰ ਕਹਿ ਸਕਦਾ ਵੀ ਆਹ ਜਿੱਤੂ।
ਹਾਂ, ਨਹੀਂ ਪਰ ਗੱਲਾਂ ਬਾਤਾਂ ਕਿਹਦੀਆਂ ਜ਼ਿਆਦੇ ਆ? ਕੋਈ ਸਮਝਦੇ ਆ ਲੋਕਤੰਤਰ 'ਚ ਸਭ ਖੁੱਲਾ,
ਗੱਲਾਂ ਬਾਤਾਂ ਜਿਹੜੇ ਆਦਮੀ ਨੇ ਜਿਹਨੂੰ ਵੋਟ ਪਾਈ ਉਹ ਕਹਿੰਦਾ ਉਹ ਹੀ ਜਿੱਤੂਗਾ।
ਉਹ ਜਿੱਤੂਗਾ। ਪਰ ਇੱਥੇ ਜ਼ਿਆਦਾ ਚਰਚਾ ਕਿਹਦੀ ਆ ਸੱਤ 'ਚ?
ਹਾਂ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਜਿਹੜੇ ਆਦਮੀ ਨੇ ਮੰਨ ਲਿਆ
ਬਾਈ ਨੂੰ ਗੱਲ ਸਿਰੇ ਲਾਉਂਦਾ। ਇੱਧਰ ਆਓ, ਇੱਧਰ ਫਿਰ। ਬਾਈ ਜੀ, ਕੀ ਲੱਗਦਾ, ਕਿਹਦੀ ਹਵਾ ਜ਼ਿਆਦੇ ਆ, ਕੀ ਕਿਹੜਾ ਜਿੱਤ ਰਿਹਾ?
ਇਹ ਕਿਸ ਤਰ੍ਹਾਂ ਅਸੀਂ ਕਹਿ ਦਈਏ ਵੀ।
ਭਾਈ ਸਾਹਿਬ, ਇਦਾਂ ਵਾ ਵੀ ਕਹਿ ਨਹੀਂ ਸਕਦੇ ਕੁਝ, ਪਿੰਡ ਪਿੰਡ ਦਾ ਵਿਕਾਸ ਹੈ, ਤੁਹਾਨੂੰ ਪਤਾ ਹੀ ਆ।
ਹਾਂ, ਤੁਹਾਡੇ ਪਿੰਡ ਦੇ ਕੀ ਹਾਲਾਤ ਆ?
ਸਾਡੇ ਹਾਲਾਤ ਦੋਨੇ ਪਾਰਟੀਆਂ ਦਾ ਇਸ ਟਾਈਮ ਜ਼ੋਰ ਆ।
ਕਿਹੜੇ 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 ਕਿਹੜੇ?
ਹਾਂਜੀ, ਨਹੀਂ, ਇਸ ਟਾਈਮ ਬੀਜੇਪੀ ਦਾ ਤੇ ਦੂਜੇ ਦਾ ਅੰਮ੍ਰਿਤਪਾਲ ਦਾ।
ਦੂਜਾ ਕੌਣ? ਅੰਮ੍ਰਿਤਪਾਲ। ਇੱਧਰ ਬਾਪੂ ਜੀ, ਕੀ ਲੱਗਦਾ?
ਮੈਨੂੰ ਤਾਂ ਇੰਜ ਲੱਗਦਾ ਵੀ ਕਾਂਗਰਸ ਸਰਕਾਰ ਅੱਗੇ ਆ ਰਹੀ ਸਭ ਤੋਂ।
ਅੱਛਾ,
ਹਾਂਜੀ, ਤੇ ਜੋ ਜਿਹੜੀ ਵੋਟ ਪਾਉਂਦੇ ਆ ਉਹ ਤੇ ਉਹ ਸਰਕਾਰ ਬਣਨੀ ਬਣਨੀ ਆ, ਉਧਰ ਖਾਤੇ 'ਚ ਵੋਟਾਂ ਜਾ ਰਹੀ।
ਹੂੰ ਵੋਟਾਂ ਨਹੀਂ ਬਣਾਉਣੀ ਸਰਕਾਰ ਤਾਂ।
ਹਾਂਜੀ ਹਾਂ,
ਇੱਧਰ ਸਰਸਾ ਸਾਹਿਬ, ਕੀ ਲੱਗਦਾ, ਕਿਹੜਾ ਜਿੱਤ ਰਿਹਾ?
ਕਿੱਥੋਂ ਜੀ? ਇੱਥੋਂ ਜੀ, ਇੱਥੋਂ ਤਾਂ ਅੰਮ੍ਰਿਤਪਾਲ ਦੀ ਹਵਾ ਵੇਖੋ ਅੱਗੇ ਕਿਹਨੂੰ ਪੈਂਦੀ ਹੈ,
ਹਾਂ
ਤੇ ਨਸ਼ਾ ਕਿਸੇ ਨੇ ਬੰਦ ਨਹੀਂ ਇਹ ਇਹਨਾਂ ਜਦੋਂ ਵੀ ਆਉਣਾ ਨਾ, ਇਹਨਾਂ ਪੰਜੀ ਸਾਲੀ ਆਉਣਾ ਵਾ, ਸਾਡਾ ਮੂੰਹ ਪੂੰਝਣ ਅਸੀਂ ਪਿੰਡਾਂ ਦੇ ਵਿੱਚ ਤੁਹਾਡੇ ਕੋਲ ਆ ਗਏ ਆ।
ਜਿਹਨੂੰ ਪੈ ਜਿਹਨੂੰ ਵੋਟ ਪਾਉਣੀ ਕਿਸੇ ਨੇ ਮਰਜ਼ੀ।
ਹਾਂਜੀ, ਹਾਂ,
ਭਮੱਕੜ ਜਿੰਨੇ ਸਾਰੇ ਅੰਮ੍ਰਿਤਪਾਲ ਮਗਰ ਭਮੱਕੜ ਜਿੱਧਰ ਹੋ ਜਾਣਾ ਉੱਧਰ ਹੀ ਹੋ ਜਾਂਦੇ ਸਾਰੇ।
ਅੱਛਾ ਸਰਸਾ, ਕੀ ਲੱਗਦਾ, ਕਿਹੜਾ ਜਿੱਤ ਰਿਹਾ ਇੱਥੇ?
ਆਮ ਪਾਰਟੀ ਜਿੱਤੂਗੀ।
ਆਮ ਪਾਰਟੀ। ਇੱਧਰ ਗਾਂ ਵਾਲੇ ਪਾਸੇ ਆ ਜੀ। ਬਾਈ ਜੀ, ਕੀ ਲੱਗਦਾ, ਕਿਹਦੀ ਹਵਾ ਵੀਰ ਜ਼ਿਆਦੇ ਹੈ, ਕਿਹੜਾ ਜਿੱਤ ਰਿਹਾ?
ਜਿਆਦੀ ਆਮ ਪਾਰਟੀ ਦੀ ਆ।
ਆਮ ਪਾਰਟੀ ਦੇ। ਹਾਂ ਬਾਈ, ਕਿਹੜਾ ਜਿੱਤ ਰਿਹਾ ਲੱਗਦਾ?
ਹਾਂਜੀ, ਆਮ ਪਾਰਟੀ।
ਆਮ ਪਾਰਟੀ। ਆ ਵੀਰ ਤਾਂ ਭੁਗਤ ਗਿਆ, ਰਹਿ ਗਿਆ ਸੀ ਵੀਰ, ਦੱਸ ਦੇ ਤੂੰ ਵੀ ਯਾਰ ਹੁਣ। ਦੱਸ ਯਾਰ, ਕੀ ਲੱਗਦਾ, ਕਿਹੜਾ ਜਿੱਤ ਰਿਹਾ?
ਮੈਂ ਤਾਂ ਅੰਮ੍ਰਿਤਪਾਲ ਹੀ ਜਾਪਦਾ।
ਅੰਮ੍ਰਿਤਪਾਲ ਜਾਪਦਾ। ਚੱਲ ਵੀ ਆ ਪਿੱਛੇ ਵੀ ਖੜੇ ਆ ਥੋੜੇ ਜਿਹੇ ਲੋਕ। ਇੱਧਰ ਜਾਂ ਪਰਲੇ ਪਾਸੇ ਰਜਿੰਦਰ, ਪਰੇ ਦੀ ਆ ਜਾਓ, ਧਿਆਨ ਨਾਲ, ਜ਼ਿਆਦਾ ਉਧਰ ਦੀ ਆ ਜਾਓ, ਇੱਥੋਂ ਦੀ ਆ ਜਾਓ ਮਾੜਾ ਜਿਹਾ, ਦੋ ਕੁ ਬੰਦੇ ਹੋਰ ਭੁਗਤਾ ਲਈਏ, ਇੱਧਰ ਦੀ ਆ ਜਾਓ। ਆ ਪਿੱਛੇ ਖੜੇ ਆ, ਇੱਧਰ ਵੀ ਪੁੱਛ ਲਈਏ ਵੀ ਕਿਹੜਾ ਜਿੱਤਿਆ। ਹਾਂਜੀ ਵੀਰ, ਖੜ ਜਾ ਯਾਰ, ਕਿੱਧਰ ਭੱਜਾ ਜਾਨਾ ਆ ਤੂੰ? ਚੱਲ ਹੁਣ ਮੈਂ ਮਾਈਕ ਤੇ ਨਹੀਂ ਦੱਸਦਾ ਕੀ ਕਰਨ ਡਿਆ ਤੂੰ। ਇੱਧਰ ਆ ਵੀਰ, ਕੀ ਲੱਗਦਾ, ਕਿਹੜਾ ਜਿੱਤ ਰਿਹਾ ਕੀ?
ਹਾਂਜੀ,
ਕਿਹਦੀ ਗੱਲਬਾਤ ਜ਼ਿਆਦੇ ਹੈ?
ਆਪਾਂ ਦੇ ਵੀਰੇ ਆਮ ਆਦਮੀ ਪਾਰਟੀ ਨੂੰ ਪਾਈ, ਉਹੀ ਜੇਤੂ ਆਪਣੇ ਵਾਸਤੇ।
ਆਮ ਆਦਮੀ ਪਾਰਟੀ। ਹਾਂਜੀ, ਕਿਹੜਾ ਜਿੱਤ ਰਿਹਾ ਲੱਗਦਾ?
ਸਾਨੂੰ ਨਹੀਂ ਪਤਾ ਜੀ ਕੋਈ ਵੀ, ਅਸੀਂ ਡੱਬੇ 'ਚ ਪੈਸੇ ਕਰ ਰਹੇ ਆ, ਕਿਹੜੇ ਤੀਰ ਕਲਾਮ ਨੂੰ ਵੋਟ ਪਾ ਕੇ ਜਿੱਤਣ ਦਾ ਨਹੀਂ ਪਤਾ ਕਿਹਨੂੰ ਪਈ ਕਿਹਨੂੰ ਨਹੀਂ।
ਹਾਂਜੀ,
ਮਹਾਰਾਜ ਵੋਟ ਪਾ ਗਏ ਫੁੱਲ ਨੂੰ।
ਅੱਛਾ, ਹਾਂਜੀ ਸਾਹਿਬ ਸਾਹਿਬ, ਕਿਹੜਾ ਜਿੱਤ ਰਿਹਾ ਲੱਗਦਾ?
ਹਾਂ।
ਜਿੱਤਣ ਨੂੰ ਸਾਰੇ ਜਿੱਤੇ ਹੀ ਆ ਗਏ, ਹੁਣ ਹਾਰਿਆ ਕਿਹੜਾ ਵਾ?
ਕਿਹੜਾ ਫਿਰ?
ਸਾਰੇ ਆਂਦੇ ਜਿੱਤਣ ਡਏ ਆ।
ਫੇਰ ਵੀ ਕਿਹੜਾ?
ਅੰਮ੍ਰਿਤਪਾਲ ਹੀ ਤਾਂ ਨਹੀਂ ਜਿੱਤੇ।
ਅੱਛਾ, ਚਲੋ ਜੀ, ਅੱਗੇ ਚੱਲੋ।
ਹਾਂ।
ਅੱਗੇ ਚੱਲਦੇ ਆ ਉਹ ਉਧਰ ਚ। ਬਾਈ ਜੀ, ਇਹਨੂੰ ਵੀ ਬਾਈ ਬਾਈ ਤੁਹਾਨੂੰ ਹੀ ਪੁੱਛ ਲੈਣੇ, ਕਿਹੜਾ ਲੱਗਦਾ?
ਨਹੀਂ ਭਰਾਵਾ, ਮੈਨੂੰ ਨਾ ਪੁੱਛਿਆ, ਉਹ ਸੱਤ ਬੈਠੀ ਸਾਡੀ।
ਗਾਂ ਚੱਲ ਗਿਆ, ਜਾ ਉਧਰ ਹੀ ਸਾਥ ਜਾ ਬਈ। ਥੋੜੇ ਜਿਹੇ ਬੰਦੇ ਉਧਰ ਵੀ ਖੜੇ ਆ, ਜਿੰਦਰ ਆ ਜਾਓ, ਤਾਂ ਕਿ ਜਿੰਨੀ ਜ਼ਿਆਦਾ ਰਾਇ ਲਈ ਜਾਵੇ ਨਾ। ਉਹ ਤੁਸੀਂ ਨਿੱਕੇ ਹੋ ਜਾਓ, ਇੱਥੇ ਹੋ ਜਾਓ, ਇੱਕ ਥਾਂ ਤੇ ਖੜ ਜਾਓ। ਆਪਾਂ ਆ ਇੱਧਰ ਵੀ ਕੁਝ ਲੋਕ ਹੈਗੇ ਆ, ਇਹਨਾਂ ਦਾ ਵੀ ਆਪਾਂ ਪੱਖ ਜਾਣ ਲਈਏ ਤਾਂ ਕਿ ਜ਼ਿਆਦਾ ਲੋਕਾਂ ਨਾਲ ਕਹਿੰਦੇ ਜ਼ਿਆਦਾ ਸੋਹਣੀ ਰਾਇ ਬਣਦੀ ਹੈ। ਸਰਦਾਰ ਸਾਹਿਬ, ਸਰਦਾਰ ਸਾਹਿਬ ਸਤਿ ਸ਼੍ਰੀ ਅਕਾਲ ਜੀ। ਕੀ ਲੱਗਦਾ ਕਿਹੜਾ ਜਿੱਤ ਰਿਹਾ? ਵੋਟਾਂ ਤਾਂ ਪੈ ਗਈਆਂ।
ਵੋਟਾਂ ਦਾ ਡੱਬੇ 'ਚ ਬੰਦ, ਕੀ ਪਤਾ ਕਿਹੜਾ ਜਿੱਤਣਾ।
ਹਾਂ ਨਹੀਂ, ਪਰ ਆ ਜਿਹੜੇ ਗੱਲਾਂ ਬਾਤਾਂ ਕਰਦੇ ਆ, ਕਿਹਦੀਆਂ ਜ਼ਿਆਦਾ ਚੱਲ ਰਹੀ ਹਵਾ?
ਅਜੇ ਤਾਂ ਕਿਸੇ ਦੀ ਵੀ ਨਹੀਂ ਚੱਲਦੀ ਕੋਈ ਗੱਲਬਾਤ।
ਫੇਰ ਵੀ ਚੱਲਦੀ ਤਾਂ ਹੈ।
ਨਹੀਂ ਨਹੀਂ, ਹਜੇ ਨਹੀਂ ਚੱਲਦੀ।
ਐ ਤਾਂ ਨਹੀਂ ਗੱਲ, ਤੁਸੀਂ ਨਹੀਂ ਦੱਸਣਾ, ਗੱਲ ਵੱਖਰੀ ਹੈ।
ਨਹੀਂ ਨਹੀਂ ਨਹੀਂ।
ਬਾਪੂ ਜੀ, ਕਿਹਦੀ ਹਵਾ ਜ਼ਿਆਦਾ ਚੱਲਦੀ ਹੈ? ਤੁਸੀਂ ਤਾਂ ਦੱਸਤਾ ਹੀ ਮੇਰਾ ਦੱਸਦੇ ਨਾ।
ਮੈਂ ਤੁਹਾਨੂੰ ਅੱਗੇ ਵੀ ਦੱਸਿਆ ਜੀ।
ਹਾਂ ਦੱਸਤਾ ਤੁਸੀਂ ਤਾਂ, ਮੈਂ ਸਿਆਣ ਲਿਆ। ਕੀ ਲੱਗਦਾ ਜੀ, ਕਿਹਦੀ ਹਵਾ ਐਤਕੀ?
ਪਤਾ ਨਹੀਂ ਸਾਨੂੰ ਜੀ, ਕੋਈ ਜਿੱਤੇ ਵੋਟਾਂ ਨਹੀਂ ਪਾਉਣੇ ਪਾਤੀਆਂ ਜੀ।
ਹੂੰ ਫਿਰ ਵੀ ਗੱਲਬਾਤ ਕਿਹਦੀ ਜ਼ਿਆਦਾ ਹੈ?
ਸਾ- ਪਤਾ ਨਹੀਂ ਸਾਨੂੰ ਕਿਹਦੀ।
ਹੂੰ ਪਤਾ ਨਹੀਂ ਜਾ ਇੱਧਰ। ਹਾਂ ਸਰਦਾਰ ਸਾਹਿਬ, ਕੀ ਲੱਗਦਾ ਕਿਹੜਾ ਜਿੱਤ ਰਿਹਾ?
ਹਾਂਜੀ, ਅਸੀਂ ਤਾਂ ਵੋਟ ਪਾਏ ਆ ਤੇ ਬਾਕੀ ਵਾਹਿਗੁਰੂ ਰਾਖਾ ਜੀ।
ਨਹੀਂ ਉਹੀ ਨਾ ਵੀ ਤੁਹਾਡੇ ਜ਼ਿਆਦੇ ਬੰਦਿਆਂ ਨੇ ਕਿਹਨੂੰ ਪਾਈ ਹੈ?
ਗਾੜੀ ਤੇ ਅਸੀਂ ਝਾੜੂ।
ਅੱਛਾ ਲਓ ਜੀ, ਸਰਦਾਰ ਸਾਹਿਬ ਤੁਸੀਂ ਦੱਸੋ ਜੀ।
ਵੋਟਾਂ ਪਾਏ, ਹੁਣ ਕੀ ਪਤਾ ਕਿਹੜਾ ਜੇ ਬਣੇਗਾ।
ਨਹੀਂ ਫਿਰ ਵੀ ਪਹਿਲਾਂ ਵੀ ਗੱਲਾਂ ਬਾਤਾਂ ਪਿੰਡ ਚੱਲਦੀਆਂ ਸੀ।
ਜਿਹਨੇ ਜਿਹਨੂੰ ਵੋਟ ਪਾਈ ਉਹ- ਉਹਨੇ ਤੇ ਉਹਨੂੰ ਹੀ ਆਖਣਾ ਜਿੱਤਣਾ ਵਾ।
ਨਹੀਂ ਨਹੀਂ ਆਏ ਨਹੀਂ ਕਹਿੰਦੇ, ਮੇਰੇ ਕੋਲ ਬੜੇ ਬੰਦੇ ਨੇ ਗੱਲ ਕੀਤੀ ਹੈ, ਉਹ ਆਂਦਾ ਮੈਂ ਹੋਰ ਨੂੰ ਪਾਈ ਹੈ, ਪਰ ਜਿੱਤ ਕਹਿੰਦਾ ਹੋਰ ਰਿਹਾ।
ਹਾਂਜੀ, ਇਹ ਗੱਲ ਤੇ ਹੁਣ ਕੋਈ ਪਤਾ ਨਹੀਂ।
ਹਾਂ
ਗੱਲ ਤੇ ਆਏ ਵਾ, ਹੁਣ ਜਿਹੜਾ ਵੋਟਾਂ ਦਾ ਮਸਲਾ ਸੀ ਨਾ, ਜਦੋਂ ਉੱਥੇ ਭੀੜ ਵੇਖੀ ਦੀ ਸੀ, ਭੀੜ ਅੰਮ੍ਰਿਤਪਾਲ ਦੇ ਜ਼ਿਆਦੇ ਸੀ।
ਹੂੰ ਹੂੰ ਅੰਮ੍ਰਿਤਪਾਲ ਦੇ।
ਹਾਂਜੀ।
ਅੱਛਾ ਸਾਹਿਬ ਸਾਹਿਬ, ਕਿਹੜਾ ਜਿੱਤ ਰਿਹਾ ਲੱਗਦਾ ਹੁਣ ਫਿਰ? ਵੋਟਾਂ ਤਾਂ ਪੈ ਗਈਆਂ, ਵੋਟਾਂ ਤਾਂ ਪੈ ਗਈਆਂ, ਜਿੱਤ ਕਿਹੜਾ ਰਿਹਾ ਲੱਗਦਾ?
ਹੈਂ ਕੀ ਇਹ ਵੇ- ਵੇਖੋ ਕਿਹੜਾ ਜਿੱਤਦਾ ਇਹ, ਉਹ ਇਹ ਵੋਟਾਂ ਤੇ ਪਾਤੀਆਂ ਹੁਣ ਵੇਖੋ ਜਿੱਤਦਾ ਕਿਹੜਾ।
ਹਵਾ ਕਿਹਦੀ ਸੀ ਫਿਰ ਵੀ?
ਹਵਾ ਦੇ ਨਾਲ ਦੋਵਾਂ ਦੀ ਵਾਧੂ ਸੀ, ਮੰਨੇ ਦੀ ਵਾਧੂ ਸੀ ਤੇ ਅੰਮ੍ਰਿਤਪਾਲ ਦੀ ਵਾਧੂ ਸੀ।
ਕਿਹਦੀ ਕਿਹਦੀ? ਅੱਛਾ,
ਹਾਂ, ਮੰਨੇ ਦੀ ਵੀ ਪੂਰੀ ਬਰੋਬਰ ਦੀ ਟੱਕਰ ਹੀ ਆ।
ਕਿਹੜਾ ਲੱਗਦਾ ਫਿਰ ਤੁਹਾਨੂੰ?
ਸਾਨੂੰ ਤੇ ਮੰਨਾ ਵੀ ਜਾਪਦਾ ਵਾ ਵੀ ਮੰਨਾ ਵੀ ਜਿੱਤੂਗਾ।
ਅੱਛਾ ਚਲੋ ਅਗਲੇ ਪਾਸੇ ਚੱਲਦੇ ਆ।
ਹਾਂ।
ਹਾਂ ਵੀਰ, ਤੂੰ ਦੱਸ ਦੇ ਕਿਹੜਾ ਜਿੱਤ ਰਿਹਾ?
Amritpal Singh.
ਅੱਛਾ, ਆਹ ਸਰਦਾਰ ਸਾਹਿਬ ਖੜੇ, ਇਹਨਾਂ ਨੂੰ ਵੀ ਪੁੱਛ ਲਈਏ। ਬਾਪੂ ਜੀ, ਬਾਪੂ ਜੀ ਵੋਟਾਂ ਤਾਂ ਪੈ ਗਈਆਂ, ਤੁਸੀਂ ਵੀ ਪਾਇਆ ਹੋਵੋਗੇ, ਕੀ ਲੱਗਦਾ ਜਿੱਤ ਕਿਹੜਾ ਰਿਹਾ? ਬਾਹਲੇ ਲੋਕ ਕਿੱਧਰ ਸੀ?
ਅਸੀਂ ਤੇ ਆਂਦੇ ਚਲੋ ਉਹਦਾ ਜੇ ਵਿਚਾਰੇ ਨੇ ਜਿਹਨੂੰ ਸੁੱਟਿਆ ਨਜਾਇਜ਼, ਅਸੀਂ ਤੇ ਉਹਦੇ ਬਾਰੇ ਆਂਦੇ ਹਾਂ ਜਿਹੜਾ ਅੰਮ੍ਰਿਤਪਾਲ ਨੂੰ।
ਕੌਣ? ਅੰਮ੍ਰਿਤਪਾਲ।
ਅਸੀਂ ਆਂਦੇ ਉਹਦਾ ਵਿਚਾਰੇ ਦਾ ਕਿਉਂ ਭਲਾ ਹੋਣਾ ਚਾਹੀਦਾ। ਜਿਹੜੀ ਗੱਲ ਇਹ ਥੋੜੀ ਗੱਲ ਆ ਵੀ ਜਦੋਂ ਧੱਕਾ ਇੰਨਾ ਸਰਕਾਰਾਂ ਮੁੱਢੋਂ ਲਾ ਕੇ ਧੱਕਾ ਆਉਂਦੀਆਂ ਕਰਦੀਆਂ ਜਾਂ ਆਹ ਭਾਈ ਸਾਡਿਆਂ ਨੇ ਉਧਰ ਕਿਵੇਂ ਵੇਖਿਆ?
ਹੂੰ ਤੁਹਾਡੇ ਲੋਕਾਂ ਨੇ ਉਧਰ ਪਾਈ ਵੋਟ? ਉਧਰ ਪਾਈ ਆ।
ਹਾਂ।
ਉਹ ਅਗਲੇ ਪਾਸੇ ਰਜਿੰਦਰ, ਅਗਲੇ ਪਾਸੇ ਰਜਿੰਦਰ ਖੜੇ ਆ ਬੰਦੇ ਥੋੜੇ ਜਿਹੇ, ਪਰ ਦੂਰ ਆ। ਜਦ ਮਾੜਾ ਤੁਹਾਨੂੰ ਹਿੰਮਤ ਨਾਲ ਆਉਣਾ ਪੈਣਾ ਤਾਂ ਕਿ ਉਧਰੋਂ ਵੀ ਆਪਾਂ ਰਾਇ ਜਿਹੜੀ ਆ ਉਹ ਜਾਣ ਲੱਗੇ। ਆ ਜਾ ਵੀਰ, ਆ ਜਾ, ਤੇਰੀ ਵੀ ਰਾਇ ਲੈ ਲਈ, ਆ ਭੱਜ ਕੇ ਆ ਜਾ, ਗਾਂਹ ਨੂੰ ਆ ਮਾੜਾ ਜਿਹਾ, ਜਾਂਦੇ ਜਾਂਦੇ ਤੈਨੂੰ ਵੀ ਭੁਗਤਾ ਦਈਏ। ਕੀ ਲੱਗਦਾ ਵੀਰ, ਕਿਹੜਾ ਜਿੱਤ ਰਿਹਾ? ਵੋਟਾਂ ਤਾਂ ਪੈ ਗਈਆਂ, ਜਿਆਦੇ ਕਿਹਦੇ ਵੱਲ ਪਈਆਂ ਲੱਗਦੀਆਂ?
ਵੋਟਾਂ ਤੁਹਾਨੂੰ ਕੀ ਦੱਸੀਏ, ਇੱਥੇ ਦੇ ਰਲੀਆਂ ਮਿਲੀਆਂ ਹੀ ਪਈਆਂ ਜੀ, ਜਿਆਦੀਆਂ ਭਾਜਪਾ ਨੂੰ।
ਹਾਂ ਰਲੀਆਂ ਮਿਲੀਆਂ, ਜਿਆਦੇ ਕਿਹਦੇ ਲੱਗਦੀਆਂ? ਭਾਜਪਾ ਨੂੰ ਲੱਗਦੀਆਂ।
ਹੂੰ।
ਚੱਲ ਬਈ ਅਗਲੇ ਪਾਸੇ ਆ ਬਾਪੂ ਜੀ ਤੁਰੇ। ਆ ਜਾਓ ਬਾਈ ਜੀ, ਆ ਜਾਓ, ਆ ਜਾਓ।
ਆ ਬਾਪੂ ਨੇ, ਬਾਪੂ ਕੀ ਲੱਗਦਾ?
ਮੋਦੀ ਜਿੱਤਦਾ ਜੀ।
ਅੱਛਾ, ਨਾਲੇ ਪਿੰਡਾਂ 'ਚ ਤੁਸੀਂ ਖਿਲਾਫ ਸੀ।
ਪਿੰਡਾਂ ਦੇ ਬਿਲਕੁਲ ਬਰਖਲਾਫ ਹੈ, ਸਾਰੇ ਨਾਲ ਆ।
ਅੱਛਾ, ਲਓ ਜੀ, ਬਾਪੂ ਮੋਦੀ ਨੇ। ਕੀ ਲੱਗਦਾ ਜੀ?
ਨਹੀਂ, ਮੋਦੀ ਜਿੱਤੂਗਾ।
ਅੱਛਾ, ਆ ਵੀਰ ਆ ਗਿਆ। ਬਾਈ ਜੀ, ਕੀ ਲੱਗਦਾ, ਵੋਟਾਂ ਤਾਂ ਪੈ ਗਈਆਂ, ਹੁਣ ਹਵਾ ਕਿਹਦੀ ਲੱਗਦੀ ਤੁਹਾਨੂੰ ਵੀ ਕਿਹਦੇ ਲੋਕ ਜ਼ਿਆਦੇ ਸੀ?
ਆ ਭਾਈ ਅੰਮ੍ਰਿਤਪਾਲ ਦੀ ਆ।
ਅੱਛਾ, ਉਧਰ ਜ਼ਿਆਦੇ ਆ।
ਇੱਥੇ ਅੰਮ੍ਰਿਤਪਾਲ ਹੀ ਆ।
ਇੱਥੇ ਅੰਮ੍ਰਿਤਪਾਲ। ਇੱਕ ਮਿੰਟ, ਇੱਧਰ ਆ ਵੀਰ ਹੋਣੀ ਆ ਗਏ। ਫਿਰ ਕੀ ਲੱਗਦਾ ਤੁਹਾਡੇ ਖਡੂਰ ਸਾਹਿਬ ਤੋਂ ਹਵਾ ਕਿਹਦੀ ਜ਼ਿਆਦੇ ਆ?
ਅੰਮ੍ਰਿਤਪਾਲ ਦੇ ਭਾਜੀ ਦੀ।
ਹਾਂਜੀ, ਇੱਕ ਮਿੰਟ, ਆ ਹੋਰ ਕਿਹੜੇ ਪਾਸੇ ਨੂੰ ਬੰਦੇ ਖੜੇ ਆ?
ਅੰਮ੍ਰਿਤਪਾਲ ਦੀ।
ਗਾਂਹ ਨੂੰ ਆ, ਉਹ ਉਹ ਉੱਥੇ ਕਿ ਜਾ ਮਾੜਾ ਜਿਹਾ। ਆ ਵੀਰ ਨੂੰ ਜਾਂਦਿਆਂ ਦੇ ਪੁੱਛ ਲੈਣੇ। ਵੀਰ, ਜ਼ੋਰ ਤਾਂ ਤੇਰਾ ਪੈਪ ਨਹੀਂ ਖੈਰ ਬਹੁਤ ਲਵਾਤਾ। ਕੀ ਲੱਗਦਾ ਖਡੂਰ ਸਾਹਿਬ ਚ ਕਿਹਦੀ ਹਵਾ ਜ਼ਿਆਦੇ ਆ?
ਮੋਦੀ ਦੀ ਜੀ।
ਮੋਦੀ ਦੀ। ਇਹ ਬਾਈ ਮੋਦੀ ਵਾਲਾ। ਗਾਂਹ ਆ ਵੀ ਆ ਖੜੇ ਨੇ ਕੁਝ ਕੁ। ਆ ਵੀਰ ਨੇ ਖੜ ਜਾ, ਵੀਰ ਹੁਣ ਜਾਂਦਾ ਵੀਰ ਤੁਸੀਂ ਵੀ ਖੜ ਜਾਓ। ਖਡੂਰ ਸਾਹਿਬ ਕੀ ਲੱਗਦਾ ਕਿਹਦੀ ਹਵਾ ਜ਼ਿਆਦੇ ਆ ਇੱਥੇ? ਵੋਟਾਂ ਤਾਂ ਪੈ ਗਈਆਂ, ਹੁਣ ਦੱਸ ਦਿਓ।
ਵੋਟਾਂ ਤੇ ਪੈ ਗਿਆ, ਹਵਾ ਤੇ ਅੰਮ੍ਰਿਤਪਾਲ ਦੀ ਆ।
ਹਾਂ, ਅੰਮ੍ਰਿਤਪਾਲ ਦੀ ਹੈ। ਚੱਲ ਵੀ ਆ ਵੀਰ ਖੜ ਜਾਓ ਇੱਕ ਮਿੰਟ।
ਅਸੀਂ ਤੇ ਆਪ ਵੋਟਾਂ ਅੰਮ੍ਰਿਤਪਾਲ ਨੂੰ ਪਾਈਆਂ।
ਹਾਂਜੀ, ਫਿਰ ਕੀ ਲੱਗਦਾ ਵੋਟਿੰਗ ਵੋਟ ਵੀ ਹੋ ਗਈ ਹੈ, ਕਿਹਦੀ ਤੁਹਾਨੂੰ ਹਵਾ ਜ਼ਿਆਦਾ ਲੱਗੀ?
ਅੰਮ੍ਰਿਤਪਾਲ।
ਅੰਮ੍ਰਿਤਪਾਲ, ਠੀਕ ਹੈ। ਇੱਧਰ ਬਾਈ ਨਹੀਂ। ਹਾਂ ਵੀਰ, ਕੀ ਲੱਗਦਾ?
ਬਾਈ ਅੰਮ੍ਰਿਤਪਾਲ ਦੀ ਵੀ ਲੱਗਦੀ ਆ ਤੇ ਬੀਜੇਪੀ ਵੀ ਲੱਗ ਰਿਹਾ।
ਹਾਂ,
ਬੀਜੇਪੀ ਦੇ ਸਵੇਰ ਦਾ ਹੀ ਗਾੜੀ ਆ ਰਿਹਾ।
ਅੱਛਾ ਬੀਬੀ ਕਿਹੜਾ ਲੱਗਦਾ?
ਹਾਂਜੀ, ਅਸੀਂ ਵੀ ਬੀਜੇਪੀ ਦੀ ਸੁਣਿਆ।
ਆਪ ਘਰੇ ਜਾ ਕੇ ਲਾੜੀ ਨਾ ਪਵੇ, ਉਹੀ ਕਹਿ ਦਿਓ, ਉਹੀ ਕਹਿ ਦਿਓ ਹਨਾ। ਹੁਣ ਲੜੀ ਨਾ ਤੇਰੇ ਅੱਗੇ, ਤੇਰੀ ਹਾਂ ਚਾਹ ਮਿਲਾਤੀ ਹੁਣ ਨਾ ਲੜੀ। ਇੱਧਰ ਬੇਬੇ ਨਹੀਂ ਚੱਲਦੇ ਆ। ਬੇਬੇ ਕੀ ਲੱਗਦਾ ਕੌਣ ਜਿੱਤ ਕੌਣ ਰਿਹਾ ਵੋਟਾਂ ਜ਼ਿਆਦੀ, ਕਿਹਦੇ ਹਾਲ ਸੀ ਬਾਹਲੇ ਜ਼ਿਆਦੇ
ਬਾਹਰੇ ਜਾਂਦੇ ਤੇ ਉਹ ਕੀ ਆਂਦੀ ਆ, ਕੀ ਨੀ ਉਹਨੂੰ ਆ ਅੰਮ੍ਰਿਤਪਾਲ ਨੂੰ ਆਖਣ ਦੇ ਜਿਤਾਉਣਾ ਕਈ ਤੇ।
ਹੈ? ਅੱਛਾ ਲੈ ਵੀ ਆ ਗੁੱਡੀ ਬਿੱਲੂ, ਵੋਟ ਬਣ ਗਈ ਤੁਹਾਡੀ?
ਨਹੀਂ, ਹਜੇ ਨਹੀਂ ਬਣੇ।
ਬਣੀ ਨਹੀਂ ਅਜੇ। ਤੇ ਕੀ ਵੈਸੇ ਵੱਡੇ ਕੀ ਆ ਤੇ ਕਿੱਧਰ ਆ ਜਾਂਦੇ?
ਅੰਮ੍ਰਿਤਪਾਲ ਵਾਲੀ ਆ ਸਾਰੇ ਹਜੇ ਤੇ।
ਅੱਛਾ, ਵੋਟ ਬਾਨੀ ਅਜੇ ਕਿੱਡੀ ਕੁ ਹੋ ਗਈ, ਨੇੜੇ ਹੀ ਕੰਮ।
ਹਜੇ ਹਾਂਜੀ।
ਚੱਲ ਸ਼ਾਬਾਸ਼ ਬਿੱਲੂ, ਜਿਉਂਦੀ ਰਹਿ। ਬਾਪੂ ਜੀ ਕੀ ਲੱਗਦਾ, ਕੀ ਲੱਗਦਾ ਕਿਹਨੂੰ ਜ਼ਿਆਦਾ ਵੋਟਾਂ ਪੈ ਗਈਆਂ, ਕਿਹੜਾ ਜਿੱਤ ਰਿਹਾ ਲੱਗਦਾ ਹੈ?
ਹਾਂਜੀ, ਅੰਮ੍ਰਿਤਪਾਲ ਜੀ, ਅੰਮ੍ਰਿਤਪਾਲ ਜਿੱਤੇ ਜੀ, ਅੰਮ੍ਰਿਤਪਾਲ।
ਅੰਮ੍ਰਿਤਪਾਲ।
ਹਾਂ।
ਅੰਮ੍ਰਿਤਪਾਲ। ਆ ਵੀਰ ਵੀ ਅੰਦਰ ਖੜੇ, ਇੱਧਰ ਬਾਈ ਨਾਲ ਵੀ ਗੱਲ ਕਰ ਲੈਂਦੇ ਆ। ਬਾਈ ਜੀ ਮਾੜਾ ਉਰੇ ਨੂੰ ਆ ਜਾਓ। ਵੀਰੇ ਕੀ ਲੱਗਦਾ ਤੁਹਾਡੇ ਖਡੂਰ ਸਾਹਿਬ ਚ ਕਿਹੜਾ ਅੱਗੇ ਆ?
ਨਹੀਂ, ਵੇਖੋ ਜੀ, ਹੁਣ ਸਮਾਂ ਦੱਸੂਗਾ ਕੀ ਕਹਿ ਸਕਦੇ।
ਫਿਰ ਵੀ ਯਾਰ।
ਅੰਮ੍ਰਿਤਪਾਲ ਦਾ ਹੀ ਹੈ ਜ਼ਿਆਦਾ ਜੀ।
ਅੱਛਾ ਠੀਕ ਹੈ। ਆ ਬੀਬੀ, ਬੀਬੀ ਕੀ ਲੱਗਦਾ ਹੈ ਜੀ?
ਹੁਣ ਤਾਂ ਭਾਜੀ ਹਾਲੀ ਕੁਝ ਵੀ ਨਹੀਂ ਦੱਸ ਸਕਦੇ।
ਨਹੀਂ ਮਤਲਬ ਵੋਟਾਂ ਤਾਂ ਪੈ ਗਈਆਂ ਬੀਬੀ, ਵੀ ਗੱਲਾਂ ਬਾਤਾਂ ਆਪਾਂ ਸੁਣਦੇ ਆ, ਚਰਚਾ ਚੱਲ ਰਹੀ ਦੀ ਕਿਹਦੀ ਜ਼ਿਆਦੇ ਆ?
ਨਸ਼ਿਆਂ ਵੱਲ ਵੇਖੋ ਤਾਂ ਫਿਰ ਤੇ ਅੰਮ੍ਰਿਤਪਾਲ ਜਿਹੜਾ ਉਹ ਹੀ ਅੱਗੇ।
ਇਹ ਗੱਲਾਂ ਬਾਤਾਂ ਇਹ ਕਿ ਲੋਕਾਂ ਨੇ ਵੋਟ ਵੀ ਪਾਈ ਆ?
ਵੋਟ ਪਾਈ ਹੋਊਗੀ, ਜ਼ਰੂਰ ਪਾਈ ਹੋਊਗੀ।
ਪਈ ਹੋਊਗੀ। ਚਲੋ ਅੱਗੇ ਆਓ ਜੀ, ਕੋਸ਼ਿਸ਼ ਕਰੀਏ। ਆ ਮੁੰਡਾ ਇੱਕ ਵੀਰ ਖੜਾ, ਉਹ ਬਾਈ ਦਾ ਭੁਗਤ ਗਿਆ ਸੀ, ਇਹਦੇ ਨਹੀਂ ਆ। ਵੀਰ ਕੀ ਲੱਗਦਾ ਕਿਹੜਾ ਜਿੱਤ ਰਿਹਾ?
ਮੋਦੀ ਲੱਗਦਾ ਜੀ।
ਅੱਛਾ, ਤੁਸੀਂ ਮੋਦੀ ਵਾਲੇ ਇਕੱਠੇ ਸਾਰੇ ਹਨਾ?
ਹਾਂਜੀ, ਹਾਂ।
ਆ ਵੀਰ ਇਹਨੂੰ ਪੁੱਛੀ ਵੀ ਕਿਹੜਾ?
ਸਾਡੇ ਹਲਕੇ ਭਾਈ Amritpal Singh.
Amritpal Singh.
ਹਾਂਜੀ।
ਆ ਲਓ ਜੀ, ਆਜੋ ਜੀ, ਖੜ ਜਾਓ ਬਾਊ ਜੀ ਤੁਸੀਂ ਵੀ। ਚੱਲ ਬਾਊ ਜੀ ਲੰਘ ਗਏ ਨੇ। ਆ ਵੀਰ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਕੀ ਲੱਗਦਾ ਤੁਹਾਡੇ ਖਡੂਰ ਸਾਹਿਬ ਕਿਹੜਾ ਜਿੱਤ ਰਿਹਾ?
ਪਤਾ ਨਹੀਂ ਜੀ, ਇੰਨਾ ਨਹੀਂ ਪਤਾ, ਛੇਤੀ ਆਉਂਦਾ।
ਫਿਰ ਵੀ ਯਾਰ ਦੱਸ ਦੇ ਕੋਈ ਨਹੀਂ, ਛੇਤੀ ਨੂੰ ਕੀ ਆ। ਖੜ ਜਾਓ, ਖੜ ਜਾਓ।
ਚਲ ਆ ਵੀ ਅਗਲੇ ਪਾਸੇ ਆ ਬਾਪੂ ਤੁਰਿਆ ਹੁੰਦਾ, ਕਿਹਨੂੰ ਪੁੱਛਦੇ ਆ? ਇਹ ਬਾਪੂ ਕਿੱਧਰ ਭੁਗਤਿਆ ਲੱਗਦਾ। ਬਾਪੂ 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 ਜੀ ਖੜ ਜਾਓ। ਬਾਪੂ ਜੀ ਵੋਟ ਪਾ ਕੇ ਆਏ ਆ ਤੁਸੀਂ? ਮਿਲ ਤਾਂ ਲੈ ਤੁਸੀਂ ਉੱਥੇ ਤੱਕ ਮੈਨੂੰ। ਵੀਰ ਖੜੇ ਹੋ ਤੁਸੀਂ, ਆ ਜਾਓ ਆ ਜਾਓ ਆ ਜਾਓ ਆ ਜਾਓ। ਤੇ ਅੱਜ ਕੱਲ੍ਹ ਲੋਕ ਰਾਇ ਦੇਣ ਤੋਂ ਵੀ ਕਿਤੇ ਨਾ ਕਿਤੇ ਕਿ ਵੀਰ ਝਿਜਕ ਜਾਂਦੇ ਆ। ਜੀ ਬਾਈ ਜੀ, ਵੋਟਾਂ ਤਾਂ ਪੈ ਗਈਆਂ, ਕੀ ਲੱਗਦਾ ਖਡੂਰ ਸਾਹਿਬ ਤੋਂ ਜਿੱਤ ਕੌਣ ਰਿਹਾ?
ਸਰ, ਇਹ ਹਿਸਾਬ ਲਾਣੀ ਹੈ, ਝਾੜੂ ਹੋਊਗਾ।
ਹੈ?
ਝਾੜੂ ਜਿੱਤੂਗਾ ਹੋਰ।
ਝਾੜੂ ਜਿੱਤੂਗਾ। ਬਾਪੂ ਜੀ, ਕੀ ਲੱਗਦਾ ਕੌਣ ਜਿੱਤੂਗਾ?
ਝਾੜੂ ਜਿੱਤੂਗਾ ਜੀ।
ਝਾੜੂ ਜਿੱਤੂਗਾ।
ਝਾੜੂ ਜਿੱਤੂਗਾ।
ਇੱਧਰ ਆ, ਹਾਂਜੀ, ਕਿਹੜਾ ਜਿੱਤੂਗਾ?
ਝਾੜੂ ਜੀ, ਝਾੜੂ।
ਝਾੜੂ ਜੀ। ਇੱਧਰ ਬਾਈ ਵਾਲੇ ਪਾਸੇ ਹੁੰਨੇ ਆ ਹੁਣ ਆਪਾਂ। ਕੀ ਲੱਗਦਾ ਜੀ ਕੌਣ ਜਿੱਤੂਗਾ?
ਹਾਂਜੀ।
ਕਿਹੜਾ ਜਿੱਤੂਗਾ?
ਮੈਂ ਤਾਂ ਅੰਮ੍ਰਿਤਪਾਲ ਲੱਗਦਾ ਜੀ।
ਅੰਮ੍ਰਿਤਪਾਲ ਲੱਗਦਾ। ਇੱਧਰ ਆ ਕਰਾਂ ਜੀ। ਉਹ ਜੀ ਕੀ ਲੱਗਦਾ ਕਿਹੜਾ ਜਿੱਤੂ?
ਇਹ ਤੇ ਬਰਾਬਰ ਜਾਂਦਾ ਜੀ ਹੁਣ ਤੇ।
ਫਿਰ ਵੀ ਕਿਹੜੇ ਕਿਹੜੇ ਚ ਮੁਕਾਬਲਾ?
ਇਹ ਮੁਕਾਬਲਾ ਤੇ ਤਿੰਨਾਂ ਦਾ ਵਾ ਹੁਣ ਇੱਥੇ ਤੇ।
ਕਿਹਦਾ ਕਿਹਦਾ?
ਫੁੱਲ ਦਾ ਤੇ ਇਮਾਮ ਪਾਰਟੀ ਦਾ ਤੇ ਅੰਮ੍ਰਿਤਪਾਲ ਦਾ।
ਅੱਛਾ, ਇੱਧਰ ਸਰਦਾਰ ਸਾਹਿਬ ਤੁਸੀਂ ਉੱਥੇ ਰਹਿ ਗਏ ਸੀ, ਦੱਸੋ ਕਰਾਂ ਦੀ।
ਜਨਤਾ ਨੂੰ ਕੀ ਚਾਹੀਦਾ? ਰੁਜ਼ਗਾਰ, ਹੋਰ ਕੋਈ ਨਹੀਂ। ਜ਼ਿਆਦਾ ਪਾਰਟੀ ਦਾ ਕੋਈ ਮਤਲਬ ਨਹੀਂ, ਰੁਜ਼ਗਾਰ ਦਾ ਮਤਲਬ ਹੈ ਸਾਡਾ, ਬਸ ਇਹੋ ਹੀ ਆ।
ਕਿਹੜਾ ਜਿੱਤੂ ਕਿਹੜਾ ਫਿਰ ਇਹ ਦੱਸੋ।
ਜਿੱਤਣ ਦੀ ਕੋਈ ਗੱਲ ਨਹੀਂ, ਉਹ ਤਾਂ ਪਤਾ ਲੱਗ ਜੂ ਪਰਸੋਂ।
ਚਲਾ ਪਿਛਲੇ ਪਾਸੇ ਮਾਰ ਮਾੜੀ ਲੈਟਾ, ਮਗਰਲੇ ਪਾਸੇ ਬਾਈ ਖੜਾ, ਇਹਦੇ ਵਾਲੇ ਬਾਈ ਕਰ। ਵੀਰ ਕੀ ਲੱਗਦਾ ਕਿਹੜਾ ਜਿੱਤੂ?
ਬਾਈ ਇਹਦੇ ਫੈਸਲਾ ਹੱਥ ਵਾਲੇ ਮਾਲਕ ਦੇ ਹੀ ਆ।
ਹਾਂ।
ਠੀਕ ਹੈ ਜੀ, ਉਦਾਂ ਦੇ ਇਹ ਸੱਪ ਦੇ ਸਾਰੇ ਪਟਾਲੇ ਜੀ ਆ।
ਹਾਂ, ਨਹੀਂ ਪਰ ਤੁਹਾਡੇ ਪਿੰਡ 'ਚ ਜ਼ਿਆਦਾ ਚਰਚਾ ਕਿਹਦੀ ਹੈ?
ਜਾਈ ਚਾਚਾ ਭਾਈ ਪਾਰਟੀਆਂ ਦੇ ਮਤਲਬ ਕਿ ਅੰਦਰੋਂ ਅੰਦਰ ਹੀ ਸਾਰੇ ਵਿੱਚ ਹੀ ਆ। ਠੀਕ ਹੈ, ਕੋਈ ਆਂਦਾ ਕਿ ਮੈਂ ਤੈਨੂੰ ਪਾਉਂਗਾ, ਕੋਈ ਆਂਦਾ ਮੈਂ ਤੈਨੂੰ ਪਾਉਂਗਾ।
ਪਾਤੀਆਂ ਵੋਟ ਵੀਰੇ, ਦੱਸ ਵੀ ਕਿਹਦੀ ਗੱਲ ਜ਼ਿਆਦਾ ਹੋ ਰਹੀ ਹੈ?
ਗੱਲ ਯਾਰ ਤੇ ਅਜੇ ਬੰਦ ਹੀ ਆ।
ਹਾਂ ਹਾਂਜੀ।
ਪੰਜਾਹ ਪਰਸੈਂਟ ਵੋਟ ਪਈ ਆ।
ਹਾਂਜੀ।
ਉਹ ਤੇ ਵੇਖ ਲਓ ਪੰਜ ਸੌ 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 ਸਬਜ਼ੀ
ਵੰਡ ਲਓ। ਚਲੋ ਠੀਕ ਹੈ, ਤੁਸੀਂ ਗੱਲ ਕਲੀਅਰ ਨਹੀਂ ਕਰੀ। ਵੀਰ ਕੀ ਲੱਗਦਾ ਕਿਹੜਾ ਜਿੱਤੂ?
ਮੈਨੂੰ ਤਾਂ ਯਾਰ ਕੀ ਅੰਮ੍ਰਿਤਪਾਲ ਦੀ ਲੱਗਦੀ ਆ ਵਾ।
ਅੰਮ੍ਰਿਤਪਾਲ ਦੀ ਲੱਗਦੀ ਹੈ। ਤਾਂ ਇਹ ਅਹ, ਇੱਥੋਂ ਦੇ ਲੋਕ ਨੇ ਵੱਖ-ਵੱਖ ਤਰ੍ਹਾਂ ਦੀ ਰਾਏ ਆ। ਵੀਰ ਆ ਗਿਆ, ਕਿਹਨੂੰ ਪੁੱਛ ਲੈਨੇ ਬਾਈ ਜੀ ਕੀ ਲੱਗਦਾ ਕਿਹੜਾ ਜਿੱਤੂ?
ਇਹੋ ਹੀ, ਹਾਂਜੀ।
ਕਿਹੜਾ ਜਿੱਤੂ?
ਲਾਲਜੀਤ ਭੁੱਲਰ।
ਲਾਲ ਜੀ। ਇੱਧਰਲੇ ਮਗਰਲੇ ਪਾਸੇ ਆ ਬਾਈ, ਕਿਹੜਾ ਜਿੱਤੂ?
ਭੁੱਲਰ ਜੀ।
ਭੁੱਲਰ। ਲਓ ਜੀ, ਤਾਂ ਇਹ khadur sahib ਦੀ ਜਨਤਾ। ਇੱਕ ਵੀਰ ਆ ਆ ਗਿਆ, ਇਹਨੂੰ ਵੀ ਜਾਂਦੇ ਜਾਂਦੇ ਪੁੱਛ ਲਈਏ। ਵੀਰ ਆ ਜਾ ਕਰਾਂ ਦੀ ਮਾੜਾ ਜਿਹਾ ਨੇੜੇ ਜੇ। ਕੀ ਲੱਗਦਾ ਵੀਰ ਕਿਹੜਾ ਜਿੱਤੂ ਐਤਕੀ?
ਹਾਂ, ਜਿਹੜਾ ਮਰਜੀ।
ਕਿਹੜਾ ਜਿੱਤਦਾ ਲੱਗਦਾ? ਫਿਰ ਵੀ ਆ ਜਿਆਦਾ ਗੱਲਾਂ ਕਿਹਦੀਆਂ?
ਜਿਹੜਾ ਮਰਜੀ। ਜਿਹਦੀਆਂ ਮਰਜੀ।
ਉਹ ਯਾਰ ਐਂ ਕਾਹਤੋਂ ਕਰਦਾ, ਦੱਸ ਦੇ ਕਿਹੜਾ ਜਿੱਤੂ?
ਜਿਹੜਾ ਮਰਜੀ ਜਿੱਤ ਦੇ ਭਾ, ਮੈਂ ਤਾਂ
ਮੈਂ ਤਾਂ ਰੇੜੀ ਚਲਾਉਣੀ ਹੈ ਕਿਆ। ਠੀਕ ਹੈ, ਤਾਂ ਇਹ khadur sahib ਦਾ ਸਰਹਾਲੀ ਹੈ ਜੀ, ਸਰਹਾਲੀ ਕਲਾਂ। ਸਰਹਾਲੀ ਕਲਾਂ ਦੇ ਲੋਕਾਂ ਦੀ ਰਾਏ ਕੀ ਕਹਿੰਦੀ ਹੈ ਉਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਵੋਟਾਂ ਪੈ ਗਈਆਂ, ਨਤੀਜੇ ਦੀ ਉਡੀਕ ਹੈ, ਪਰ ਜਿੱਤੇਗਾ ਕੌਣ ਇਹ ਲੋਕਾਂ ਨੇ ਆਪਣੇ ਆਪਣੇ ਵਿਚਾਰ ਦਿੱਤੇ ਨੇ। ਹਾਲਾਂਕਿ ਆਖਰੀ ਫੈਸਲਾ ਚਾਰ ਜੂਨ ਨੂੰ ਹੋਣਾ, ਪਰ ਇੱਥੋਂ ਦੇ ਲੋਕ ਕੀ ਸੋਚਦੇ ਨੇ ਉਹ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਜੋੜ ਘਟਾਓ ਤੇ ਫੈਸਲਾ ਤੁਸੀਂ ਆਪ ਕਰ ਲਓ। ਕੈਮਰਾਮੈਨ ਰਜਿੰਦਰ ਦੇ ਨਾਲ ਨਪਿੰਦਰ ਸਿੰਘ ਬਰਾੜ, news eighteen, Sarhali Kalan, Khadur Sahib.